ਚੱਲ ਕੋਈ ਨੀ, ਗੁੱਸਾ ਕਰ ਲਾ, ਸੌ ਵਾਰ ਹੁੰਦਾ ਹੈ, ਕੋਈ ਗੱਲ ਨਹੀਂ, ਗੁੱਸਾ ਨਾ ਕਰ।
ਇਹ ਤਾਂ ਫਿਰ ਅਣਖ ਜਾ
ਹਾਂ, ਅਣਖ ਜਾ, ਅਣਖ ਜਾ ਕੇ ਗੱਲ ਬੱਕੇ ਨਾ।
ਤੇਰੀ ਥਾਂ ਤੇ ਕੋਈ ਹੋਰ ਕੁੜੀ ਵੀ ਹੁੰਦੀ ਤਾਂ ਵੀ ਮੈਂ ਇਹੀ ਕਰਨਾ।
ਜਾਣਾ ਪਿਆ ਨਹੀਂ, ਮੈਂ ਲਵਾ ਕੇ ਲਿਆਉਂਦਾ।
ਬਾਈ ਸਤਿ ਸ਼੍ਰੀ ਅਕਾਲ। ਦੋ ਮਿੰਟ
ਚਲੋ।
ਐਕਸ਼ਨ।
ਸਿਮਰਨ, ਮੈਂ ਤਾਂ ਤੈਨੂੰ ਕਦੇ ਆਪਣੀ ਨਨਾਣ ਸਮਝਿਆ ਹੀ ਨਹੀਂ, ਹਮੇਸ਼ਾ ਛੋਟੀ ਭੈਣ ਹੀ ਸਮਝਿਆ। ਤੇ ਜੇ ਛੋਟੀ ਭੈਣ ਤੋਂ ਕੋਈ ਵੀ ਮੁਸੀਬਤ ਪਵੇ ਨਾ, ਤਾਂ ਵੱਡੀ ਭੈਣ ਦਾ ਫਰਜ਼ ਬਣਦਾ ਉਹਦੀ ਮਦਦ ਕਰਨਾ, ਤੇ ਉਹੀ ਸੇਮ ਕੰਮ ਮੈਂ ਵੀ ਕੀਤਾ। ਨਾਲੇ ਜੇ ਤੇਰੀ ਜਗ੍ਹਾ ਤੇ ਕੋਈ ਹੋਰ ਕੁੜੀ ਵੀ ਹੁੰਦੀ ਨਾ, ਤਾਂ ਵੀ ਮੈਂ ਇਹੀ ਕੁਝ ਕਰਨਾ ਸੀ। ਤੇਰੇ ਨਾਲ ਤਾਂ ਮੇਰੀ ਫੇਰ ਵੀ ਬਹੁਤ ਗੂੜੀ ਸਾਂਝ ਆ। ਮੈਂ ਤਾਂ ਬਸ ਰੱਬ ਅੱਗੇ ਇਹੀ ਦੁਆ ਕਰਦੀ ਹਾਂ ਕਿ ਆਪਣੀ ਨੰਦ ਭਰਜਾਈ ਦੀ ਸਾਂਝ ਹਮੇਸ਼ਾ ਐਵੇਂ ਹੀ ਬਣੀ ਰਹੇ।
ਓਕੇ।
ਕਮਾਲ ਕਰ ਗਈ ਓਏ। ਨਾਲੇ ਮੂਹਰੇ ਮੂਹਰੇ ਹੱਸੀ ਜਾਂਦੀ ਤੇ ਉਹ।
ਇੱਕ ਤਾਂ ਮਸਲਾ।
ਜਾਂ ਕਹਿ ਦਿਓ ਆ ਕਿ ਵੀ ਵਧੀਆ ਨੂੰ ਤਾਂ ਪੁਲਿਸ ਜੀ ਚੁਕਾਓ, ਐਂ ਕਹਿ ਦਿਓ। ਫਿਰ ਉਦੋਂ ਬਾਅਦ ਧੰਨਵਾਦ ਕਰਦੇ।
ਚਲੋ ਬਾਈ ਜਲਦੀ ਚਲੋ ਯਾਰ, ਕਰੋ ਇੱਕ ਦੋ
ਤਿੰਨ ਸਟਾਰਟ।
ਐਕਸ਼ਨ।
ਉਹ ਖਰਚਾ ਦੁਬਾਰੇ ਕਰ। ਅੱਛਾ, ਪਿੱਛੇ ਹੋ ਜਾ, ਇੱਥੇ ਖੜੀਆਂ ਆ ਕੇ। ਚੱਲ ਵੀ।
ਐਕਸ਼ਨ।
ਓਏ ਯਾਰ, ਉਹਨੂੰ ਬਾਹਰ ਕੱਢ
ਬਸ ਆਹੀ ਸੀ, ਬਸ ਇਹ ਨਿਸ਼ਾਨੀ ਹੁੰਦੀ ਆ ਫਿਰ ਆਹ ਕੀ।
ਇਹ ਕਹਿੰਦੀ ਕਹਿੰਦੀ ਨਿਸ਼ਾ ਬੰਨੋ, ਕਹਿੰਦੀ ਹੱਸਦੀ ਆ।
ਤੂੰ ਹੱਸੀ ਹੈ ਜਦੋਂ ਮੈਂ ਤੇਰੇ ਕਿਨ ਚੱਕ ਕੇ।
ਨਿਸ਼ਾ ਬੰਦਾ ਝੂਠਾ ਖਾਈ।
ਨਿਸ਼ਾ ਬੰਨੋ, ਨਿਸ਼ਾ ਬੰਨੋ ਹੱਸਦੀ ਆ ਕਹਿੰਦੀ।
ਬੰਦਾ ਹੱਸਦੀ ਆ ਕਹਿੰਦੀ।
ਚੱਲ।
ਐਕਸ਼ਨ।
ਉਹ ਕਿੱਧਰ ਭੱਜਦਾ? ਕੁੜੀ ਖੜ।
ਹਾਸੀ ਜਾਂਦੀ ਆ।
ਚੱਲ ਵੀ ਪਿੱਛੇ ਵੀ।
ਚਲੋ ਬਈ। ਓਕੇ।
ਤੁਸੀਂ ਥੋੜਾ ਐਂ ਖੜੇ ਹੋ, ਠੀਕ ਐਂ ਨਹੀਂ ਖੜਨਾ।
ਤੂੰ ਵੀ ਚਿੱਟੇ ਦੰਦ ਦਾ ਹੈ।
ਮੈਂ ਤਾਂ ਉਧਰ ਹੀ ਵਾਇਆ ਨਾ।
ਚਿੱਟੇ ਦੰਦ ਦਾ ਖਾਈ ਸ਼ੂਸ਼ਾ ਸ਼ੂਸ਼ਾ।
ਐਕਸ਼ਨ।
ਉਹ ਕਿੱਧਰ ਜਾਣਾ? ਉਰੀ ਖੜ ਜਾ।
ਭਾਬੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਤੁਹਾਡਾ ਧੰਨਵਾਦ ਕਿਵੇਂ ਕਰਾਂ। ਜੇ ਤੁਸੀਂ ਨਾ ਹੁੰਦੇ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਸੀ ਔਰ ਇਹਨੇ ਮੈਨੂੰ ਵਿਆਹ ਕੇ ਲੈ ਜਾਣਾ ਸੀ ਤੇ ਪਤਾ ਨਹੀਂ ਕਿਹੜੀ ਦਲਦਲ ਦੇ ਵਿੱਚ ਸੁੱਟ ਦਿੰਦਾ, ਜਿੱਥੇ ਮੇਰੀ ਸਾਰੀ ਜ਼ਿੰਦਗੀ ਮੈਨੂੰ ਪਛਤਾਵਾ ਰਹਿੰਦਾ ਕਿ ਕਾਸ਼ ਮੈਂ ਆਪਣੀ ਭਾਬੀ ਦੀ ਗੱਲ ਮੰਨ ਲੈਂਦੀ। ਸਿਮਰਨ, ਮੈਂ ਕਦੇ ਵੀ ਤੈਨੂੰ ਆਪਣੀ ਨਨਾਣ ਨਹੀਂ ਸਮਝਿਆ, ਹਮੇਸ਼ਾ ਆਪਣੀ ਛੋਟੀ ਭੈਣ ਸਮਝਿਆ। ਤੇ ਜਦੋਂ ਕੋਈ ਵੀ
ਕਲੋਜ਼ ਕਰ ਦੇ।
ਜਦੋਂ ਕੋਈ ਵੀ ਮੁਸੀਬਤ ਪਊਗੀ ਛੋਟੀ ਭੈਣ ਤੇ, ਤਾਂ ਵੱਡੀ ਭੈਣ ਦਾ ਫਰਜ਼ ਬਣਦਾ। ਚਪੇੜਾ ਖਾ ਕੇ ਬਈ।
ਆ ਮਾਰੀ ਉਹਨੇ ਵਿਚਾਰੇ।
Ready, action.
ਸਿਮਰਨ, ਮੈਂ ਤੈਨੂੰ ਕਦੇ ਵੀ ਆਪਣੀ ਨਨਾਣ ਨਹੀਂ ਸਮਝਿਆ, ਹਮੇਸ਼ਾ ਆਪਣੀ ਛੋਟੀ ਭੈਣ।
Thank you.
ਮਾਣ ਨੇ ਕਰਿਆ ਨਹੀਂ। ਅੱਛਾ ਜੀ, ਅੱਛਾ ਜੀ।
ਬਸ ਉਹ ਬੜਾ ਚੱਲ ਕੋਈ ਨਹੀਂ, ਗੁੱਸਾ ਗੱਲਾਂ ਸੌ ਵਾਰ ਹੁੰਦਾ ਹੈ, ਕੋਈ ਗੱਲ ਨਹੀਂ, ਗੁੱਸਾ ਨਾ ਕਰ।
ਇਹ ਤਾਂ ਫਿਰ ਅਣਖ ਜਾ ਗਈ।
ਹਾਂ, ਅਣਖ ਜਾ, ਅਣਖ ਜਾ ਕੇ ਗੱਲ ਪੱਕੀ ਹੈ ਨਾ।
ਅਣਖ ਜਾ ਗਈ।
ਉਹ ਤੇ ਰੱਖ ਰਾਸੀ ਉਸੇ ਜਿਵੇਂ
ਸਾਰਾ ਮੂੰਹ ਤੇ ਆ ਗਿਆ ਗੁੱਸਾ।
ਅਗਲੇ ਸੀਨ ਚ ਸੋ
ਹੁਣ ਤਾਂ
ਲੈ ਹੁਣ ਤਾਂ ਬਈ ਅੰਦਰਲਾ ਜਿਹੜਾ ਕਰੈਕਟਰ, ਉਹ ਅਸਲਾ ਐਕਟਰ ਜਿਹੜਾ ਸੁੱਤਾ ਪਿਆ ਜਾਗ ਪਿਆ, ਦੁਪਹਿਰੇ ਸੌਂ ਗਿਆ ਸੀ ਨਾ, ਤਾਂ ਕਰਕੇ ਹੁਣ ਚਾਹ ਚੁ ਪੀ ਲਈ ਉਹਨੇ।
ਲੈ ਹੁਣ।
ਅੱਜ ਕੀ ਹਾਲ ਦੋਸਤੋ?
ਕੀ ਹਾਲ ਜੀ ਦੋਸਤੋ?
ਕੋਟਕਪੂਰੇ ਦੀ ਕੁੜੀ ਆ ਬਈ।
ਅਣਖੀਲੀ ਕੁੜੀ ਆ।
ਬੱਸ ਸਟੈਂਡ ਵਾਲਾ ਕੋਟਕਪੂਰੇ ਦਾ ਪਾਰਕ।
ਨਨਾਣ ਭਰਜਾਈ ਦੀਆਂ ਗਲਤੀਆਂ ਕੱਢਦੇ ਰਹਿੰਦੇ ਨੇ। ਜੇ ਇੱਕ ਧਿਰ ਚੰਗੀ ਹੋਵੇ ਤਾਂ ਦੂਜੀ ਆਪਣੇ ਆਪ ਚੰਗੀ ਬਣ ਕੇ ਵਿਖਾ ਸਕਦੀ ਹੈ। ਨਾਲੇ ਤਾੜੀ ਇੱਕ ਹੱਥ ਨਾਲ ਥੋੜਾ ਵੱਜਦੀ ਹੈ, ਦੋਵਾਂ ਹੱਥਾਂ ਨਾਲ।
ਇਹਦਾ ਕਹਿੰਦੀ ਹੁਣ ਦੇਖੀ ਜਾ ਅੱਗੇ ਬਣਦਾ ਕੀ ਹੈ।
ਆਪਾਂ ਦੋਵਾਂ ਨੇ ਆਪਣੇ ਰਿਸ਼ਤੇ ਦੀ ਸਾਂਝ ਨੂੰ ਅੱਗੇ ਵਧਾਇਆ ਤੇ ਉਹ ਸਾਂਝ ਦੋਵਾਂ ਨੇ ਇੱਕ ਇੱਕ ਭੈਣ ਦੇ ਦਿੱਤੀ।
ਨਾ ਚੈਲੰਜ।
ਬਸ ਤੁਸੀਂ ਜਾ ਕੇ ਉਹਨਾਂ ਦੇ ਗਲੇ ਲੱਗ ਜਾਓ, ਠੀਕ ਹੈ?
ਨਨਾਣ ਭਰਜਾਈ ਦੇ ਰੂਪ ਵਿੱਚ
ਇੱਥੇ ਰੱਖ ਲਈ।
ਹਾਂ ਭਾਬੀ, ਲੋਕਾਂ ਨੇ ਤਾਂ ਨਨਾਣ ਭਰਜਾਈ ਦੇ ਰਿਸ਼ਤੇ ਨੂੰ ਐਵੇਂ
ਆਈ ਕਹਿੰਦੀ ਮੈਂ ਸ਼ਰਮਾ ਅੱਗੇ ਹੋ ਕੇ ਵੀ ਸਿਮਰਨ ਤੇ ਮਨਪ੍ਰੀਤ, ਮੈਨੂੰ ਦੋਨੇ ਹੀ ਮਾਫ ਕਰ ਦਿਓ, ਅੱਜ ਤੋਂ ਬਾਅਦ ਤੁਸੀਂ ਮੈਨੂੰ ਸਬਕ ਦੇ ਦਿਓ, ਮੈਂ ਕਿਸੇ ਕੁੜੀ ਨਾਲ ਨਹੀਂ ਕਰਦੀ।
ਪੱਕੇ ਪੱਕੇ ਟੀਚਰ, ਪੱਕੇ ਟੀਚਰ।
ਨਾਲੇ ਜੇ ਇੱਕ ਧਿਰ ਚੰਗੀ ਸਾਂਝ ਨੂੰ ਅੱਗੇ ਵਧਾਏ ਤੇ
ਇੱਧਰ ਇਹ ਜਿਹਾ ਕੰਮ ਹੈ ਵੀ ਆਪਾਂ ਨਹੀਂ, ਆਪਾਂ ਉਵੇਂ ਹੀ ਰਹਿਣਾ ਹੈ।
ਇੱਕ ਇੱਕ ਭੈਣ ਇੱਕ ਇੱਕ ਭੈਣ ਦੇ ਦਿੱਤੀ ਨਨਾਣ ਭਰਜਾਈ ਦੇ ਰੂਪ ਵਿੱਚ।
ਚਲ ਕੋਈ ਨਹੀਂ ਯਾਰ, ਫੇਰ ਵੀ ਬਹੁਤ ਸੋਹਣਾ ਬੋਲ ਲਿਆ ਬਹੁਤ।
ਨਾ ਆਪਾਂ ਤਾਂ ਮਾੜਾ ਕਹਿ ਨਹੀਂ ਵੀ ਜਦੋਂ ਹਾਸੇ ਵਿੱਚ ਤਾਂ ਮਹਿੰਗਾ ਪੈਂਦਾ ਹੈ।
ਚਲੋ।
ਹੁਣ ਫੇਰ ਉਹੀ ਉਹ ਦੂਰ ਐਂਗਲ ਕਰੀਏ।
ਚਲੋ।
ਹੁਣ ਲਾਸਟ ਐਂਗਲ ਹੈ।
ਪੱਚੀ ਪੱਚੀ
ਤੁਸੀਂ ਦੱਸੋ, ਮੈਨੂੰ ਤਾਂ ਕੀ ਪਤਾ।
ਬਸ ਹੁਣ ਇਹਨਾਂ ਨੇ ਅ, ਗਲੇ ਲੱਗਣਾ ਸੀ।
ਸੀਰੀਅਸ ਆ ਹੁਣ ਹੁਣ ਐਕਟਿੰਗ ਵਾਲੇ ਰੋਲ ਚ ਆਏ ਐ ਨਹੀਂ।
ਚੁੱਪ ਭਾਈ।
ਬਾਅਦ ਚ ਬੋਲੋ।
ਓਕੇ।
ਚੈਲੰਜ ਹੋ ਗਿਆ।
ਜ਼ਿਆਦਾ।
ਲੋਕੀ ਤਾਂ ਐਵੇਂ ਨਨਾਣ ਭਰਜਾਈ ਦੇ ਵਿੱਚ ਗਲਤੀਆਂ ਕੱਢਦੇ ਰਹਿੰਦੇ ਨੇ। ਜੇ ਇੱਕ ਧਿਰ ਚੰਗੀ ਹੋਵੇ, ਦੂਜੀ ਚੰਗੀ ਬਣ ਕੇ ਵਿਖਾ ਸਕਦੀ ਹੈ। ਨਾਲੇ ਤਾੜੀ ਇੱਕ ਹੱਥ ਨਾਲ ਥੋੜਾ ਵੱਜਦੀ ਹੈ।
ਮੈਂ ਵਧੀਆ। Ready, action.
ਹਾਂ ਭਾਬੀ, ਨਾਲੇ ਲੋਕ ਤਾਂ ਐਵੇਂ ਨਨਾਣ ਭਰਜਾਈ ਦੇ ਰਿਸ਼ਤੇ ਨੂੰ ਗਲਤ ਬੋਲਦੇ ਰਹਿੰਦੇ ਆ, ਪਰ ਜੇ ਇੱਕ ਧਿਰ ਚੰਗੀ ਹੋਵੇ ਤਾਂ ਦੂਜੀ ਵੀ ਚੰਗੀ ਬਣ ਕੇ ਵਿਖਾ ਤੇ ਨਾਲੇ ਤਾੜੀ ਇੱਕ ਹੱਥ ਨਾਲ ਥੋੜਾ ਵੱਜਦੀ ਹੈ, ਦੋਹਾਂ ਦੋਹਾਂ
ਆਪਣੀ ਬਦੌਲਤ ਹੁੰਦਾ ਸਾਰਾ ਕੰਮ। ਠੀਕ ਹੈ ਜੀ। ਮਿਹਨਤੀ ਫੁਕਰੇ ਥੋੜੀਆਂ ਪੱਤਰੋ। ਕੋਈ ਨਾ ਜੀ, ਮਿਹਨਤੀਆਂ ਫੁਕਰੇ ਥੋੜੀਆਂ ਪੱਤਰੋ।
ਮਨਪ੍ਰੀਤ ਹੁਣ ਵੀ ਨਹੀਂ ਆਏ ਦੀ, ਮਨਪ੍ਰੀਤ ਹੁਣ ਵੀ ਨਹੀਂ ਆਏ ਦੀ।
ਉਹਨੂੰ ਕਰ ਲੈ ਦੂਜੇ ਵਾਸਤੇ ਫਿਰ ਉਹਨੂੰ।
ਇਹਦਾ ਕੱਲ ਦਿਲ ਤੇ ਲਾ ਗਈ ਹੁਣ।
ਹੈ।
ਕੱਲ ਦਿਲ ਤੇ।
ਜਮਾਂ
ਕਹਿ ਸਕਦਾ ਹੁਣ ਤਾਂ ਕੋਈ ਫਰਕ ਪਿਆ।
ਯਾਰ ਅਣਖ ਜਾ ਗਈ, ਬਸ ਗੱਲ ਖਤਮ।
ਜਾਗਣੀ ਚਾਹੀਦੀ ਹੈ ਵੀਰੇ।
ਹੂੰ।
ਆ ਸਕ੍ਰਿਪਟ ਥੱਲੇ ਰੱਖ ਦੋ ਯਾਰ।
ਚਲੋ ਸਟਾਰਟ ਕਰੋ।
ਜਾਗਣੀ ਚਾਹੀਦੀ ਹੈ।
ਜਤਨਾ ਪਰਾਂ ਵੀ ਬਈ ਤੂੰ।
ਇੱਧਰ ਸੀਗੇ ਤੁਸੀਂ, ਇੱਥੇ, ਹਾਂ ਬਸ ਇੱਥੇ।
ਐਕਸ਼ਨ।